ਪੰਜਾਬ ਦਾ ਦੌਰਾ ਕਰਕੇ ਜਾਂ ਆਪਣੇ ਅਫਸਰਾਂ ਦੇ ਕੋਲੋਂ ਰਿਪੋਰਟ ਲੈ ਕੇ ਉਹਨਾਂ ਨੇ ਤਕਰੀਬਨ ਤੇਰਾਂ ਸੌ ਕਰੋੜ ਰੁਪਏ ਦੀ ਡਿਟੇਲ ਬਣਾ ਕੇ ਰੱਖੀ ਸੀ, ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਜਿਹੜਾ ਹੜ੍ਹ ਆਏ ਪੰਜਾਬ ਦੇ ਵਿੱਚ, ਉਹ ਉਹਦੇ ਨਾਲ ਨੁਕਸਾਨ ਦਾ ਮਤਲਬ ਵੀ ਸਾਡਾ ਤੇਰਾਂ ਹਜ਼ਾਰ ਕਰੋੜ ਰੁਪਇਆ। ਔਰ ਮੋਦੀ ਜੀ ਨੇ ਕਹਿਤਾ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਤੁਹਾਡੇ ਕੋਲ ਆਲਰੇਡੀ ਪੰਜਾਬ ਦੇ ਕੋਲ ਹੈਗਾ ਹੜ੍ਹ ਪੀੜਤਾਂ ਵਾਸਤੇ, ਕਿਉਂਕਿ ਆਫਤ ਦਾ ਜਿਹੜਾ ਸਟੇਟਾਂ ਨੂੰ ਪੈਸੇ ਮਿਲਦੇ ਨੇ ਉਹ ਬਾਰਾਂ ਹਜ਼ਾਰ ਕਰੋੜ ਰੁਪਇਆ ਆਲਰੇਡੀ ਪੰਜਾਬ ਸਰਕਾਰ ਕੋਲ ਪਿਆ ਹੈ। ਉਹ ਕਹਿੰਦੇ ਨੇ ਸੋਲਾਂ ਸੌ ਕਰੋੜ ਰੁਪਇਆ ਆ ਤੁਸੀਂ ਤੁਹਾਨੂੰ ਹੁਣ ਦੇ ਦਿੱਤਾ ਹੋਰ, ਉਸ ਤੋਂ ਬਾਅਦ ਵੀ ਜੇ ਜ਼ਰੂਰਤ ਹੋਏਗੀ ਤੇ ਭਾਰਤੀ ਜਨਤਾ ਪਾਰਟੀ, ਸੈਂਟਰ ਦੀ ਸਰਕਾਰ ਪੰਜਾਬ ਵਾਸਤੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਉਹ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਗੱਲ ਇਹ ਪੰਜਾਬੀ ਵੀਰਾਂ ਨੂੰ ਨਹੀਂ ਸੀ ਪਤਾ, ਪੰਜਾਬ ਦੇ ਲੋਕਾਂ ਨੂੰ ਨਹੀਂ ਸੀ ਪਤਾ ਕਿ ਇੱਕ ਆਫਤ ਦਾ ਬਾਰਾਂ ਹਜ਼ਾਰ ਕਰੋੜ ਰੁਪਈਆ ਸੈਂਟਰ ਸਰਕਾਰ ਦੇ ਕੋਲ ਆਲਰੇਡੀ ਹੈਗਾ, ਸੈਂਟਰ ਸਰਕਾਰ ਨੇ ਦਿੱਤਾ ਹੋਇਆ। ਚੋਰੀ ਕਰਕੇ ਰੋ ਰਿਹਾ, ਕਿਉਂਕਿ ਚੋਰੀ ਕਰਕੇ ਫੜਿਆ ਗਿਆ। ਜਿਸ ਤਰੀਕੇ ਦੇ ਨਾਲ ਇਹਨੇ ਆਪਣੇ ਏਰੀਏ ਦੇ ਵਿੱਚ ਮਾਈਨਿੰਗ ਕੀਤੀ ਹੈ, ਇਹਦੇ ਏਰੀਏ 'ਚ ਜਾ ਕੇ ਪਿੰਡਾਂ 'ਚ ਪੁੱਛ ਲਓ, ਇਹਦੇ ਏਰੀਏ ਦੇ ਵਿੱਚ ਦੇਖੋ ਬੰਨ ਟੁੱਟ ਗਿਆ ਪਿੰਡ 'ਚ, ਔਰ ਉਹਦੇ ਵਿੱਚ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਜਿੰਨਾ ਵੀ ਕੰਮ ਕੀਤਾ ਉੱਥੋਂ ਦੇ ਜਿਹੜੇ ਜ਼ਿਮੀਂਦਾਰ ਮੇਰੇ ਲੋਕ ਸੀ, ਜਿਨ੍ਹਾਂ ਵੀਰਾਂ ਦਾ ਘਰ ਵੀ ਢਹਿ ਗਏ, ਫਸਲਾਂ ਵੀ ਤਬਾਹ ਹੋ ਗਈਆਂ, ਜ਼ਮੀਨਾਂ ਵੀ ਹੜ੍ਹ 'ਚ ਰੁੜ ਗਈਆਂ। ਮੈਂ ਤੇ ਇਸ ਟਾਈਮ ਮੁੰਡੀਆ ਸਾਹਿਬ ਨੂੰ ਕਹਿਣਾ ਕੁਛ ਨਹੀਂ ਚਾਹੁੰਦਾ। ਜੇ ਪੰਜਾਬ ਕੁਛ ਹੋਰ ਜਗ੍ਹਾ ਤੁਸੀਂ ਗੱਲ ਕਰਦੇ ਤੇ ਤੁਹਾਡੇ ਨਾਲ ਹੱਥ ਮਿਲਾਏਗਾ ਕੌਣ? ਜਿਹਨੇ ਤੁਹਾਡੇ ਨਾਲ ਹੱਥ ਮਿਲਾਉਣਾ ਹੈ। ਸੋਲਾਂ ਸੌ ਕਰੋੜ ਰੁਪਏ ਦਿੱਤਾ, ਉਹਨਾਂ ਦੀ ਸ਼ਰਤਾਂ ਬੜੀਆਂ ਲਗਾ ਦਿੰਦੇ ਨੇ। ਦੇਖੋ ਸ਼ਰਤਾਂ ਤੇ ਲੱਗਣਗੀਆਂ, ਜਿਸ ਕੰਮ ਵਾਸਤੇ ਪੈਸੇ ਆਏ ਨੇ ਉਸ ਕੰਮ ਤੇ ਪੈਸੇ ਲੱਗਣੇ ਚਾਹੀਦੇ ਨੇ। ਤੁਸੀਂ ਉਹ ਸ਼ਰਤਾਂ ਪੂਰੀਆਂ ਕਿਉਂ ਨਹੀਂ ਕਰਦੇ? ਕਿਉਂਕਿ ਉੱਥੇ ਜਿਹੜੇ ਕਿਸਾਨ ਮੇਰੇ ਵੀਰ ਬੈਠੇ ਸੀ ਉਹ ਕਹਿੰਦੇ ਜੀ ਸਾਡਾ ਜਿਹੜਾ ਪੰਜਾਬ ਤਬਾਹ ਹੋਇਆ ਇਹ ਆਮ ਆਦਮੀ ਪਾਰਟੀ ਦੇ ਜਿਹੜੀ ਮਾਈਨਿੰਗ ਕੀਤੀ ਹੈ ਉਹਦੇ ਕਰਕੇ ਹੋਇਆ, ਕਿਉਂਕਿ ਨਸ਼ਾ ਪੱਤਾ ਹੀ ਇੰਨਾ ਕਰਨਾ ਹੈ ਤੇ ਫਿਰ ਬਿਮਾਰ ਹੋਣਾ ਹੀ ਹੈ। ਨਸ਼ਾ ਕਿਉਂ ਕਰਨਾ ਹੈ? ਕਿ ਉਹਨਾਂ ਦੀ ਸੁਣਵਾਈ ਹੈ ਨਹੀਂ।
ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਸੀਗੇ ਤੇ ਉੱਥੇ ਹੀ ਹੜ੍ਹਾਂ ਦੇ ਨਾਲ ਪਿੰਡ ਤੇ ਪਿੰਡ ਤਬਾਹ ਹੋ ਹੋ ਗਏ ਤੇ ਖੇਤ ਜੇ ਤੇ ਖੇਤੀ ਦੀ ਗੱਲ ਕੀਤੀ ਜਾਵੇ ਤੇ ਖੇਤੀ ਜਿਹੜੀ ਕੀ ਹੈ ਤਬਾਹ ਹੁੰਦੀ ਵੀ ਨਜ਼ਰ ਆਈ। ਤੇ ਉੱਥੇ ਹੀ ਪ੍ਰਾਈਮ ਮਿਨਿਸਟਰ ਦੇ ਵੱਲੋਂ ਸੋਲਾਂ ਸੌ ਕਰੋੜ ਦਾ ਜਿਹੜੀ ਕੀ ਹੈ ਐਲਾਨ ਕੀਤਾ ਗਿਆ ਪੰਜਾਬ ਵਾਸੀਆਂ ਨੂੰ, ਤੇ ਉੱਥੇ ਹੀ ਕੈਬਨਿਟ ਮਿਨਿਸਟਰ ਹਰਦੀਪ ਮੁੰਡੀਆ ਦੇ ਵੱਲੋਂ ਪ੍ਰਾਈਮ ਮਿਨਿਸਟਰ ਨੂੰ ਕਿਹਾ ਗਿਆ ਕਿ ਸੋਲਾਂ ਸੌ ਕਰੋੜ ਨਾਲ ਸਾਡਾ ਕੁਛ ਨਹੀਂ ਹੋਣਾ, ਸਾਨੂੰ ਜਿਹੜਾ ਕੀ ਹੈ ਵੀਹ ਕਰੋੜ ਦਿੱਤਾ ਜਾਵੇ। ਇਸ ਦੇ ਉੱਤੇ ਗੱਲਬਾਤ ਕਰਾਂਗੇ ਗੁਰਦੇਵ ਸਿੰਘ ਗੁਰਦੇਵ ਦੇਬੀ ਜੀ ਨਾਲ ਗੱਲਬਾਤ ਕਰਾਂਗੇ। ਦੇਬੀ ਜੀ, ਕਿਸ ਤਰ੍ਹਾਂ ਦੇਖਦੇ ਹੋ ਪ੍ਰਾਈਮ ਪ੍ਰਧਾਨ ਦੇਸ਼ ਦੇ ਪ੍ਰਧਾਨ ਮੰਤਰੀਆਂ ਨੇ ਪੰਜਾਬ ਦੇ ਲਈ ਹੜ੍ਹ ਪੀੜਤਾਂ ਦੇ ਲਈ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਕਰ ਦਿੱਤਾ ਗਿਆ, ਹਿਮਾਚਲ ਦੇ ਵਿੱਚ ਪੰਦਰਾਂ ਸੌ ਕਰੋੜ ਦਾ ਐਲਾਨ ਕੀਤਾ ਤੇ ਉਸ ਤੋਂ ਬਾਅਦ ਹਰਦੀਪ ਸਿੰਘ ਮੁੰਡੀਆ ਕਹਿੰਦੇ ਕਿ ਸਾਡਾ ਸੋਲਾਂ ਸੌ ਕਰੋੜ ਨਾਲ ਕੁਝ ਨਹੀਂ ਹੋਣਾ। ਕੀ ਉੱਥੇ ਇਹ ਵੀ ਕਿਹਾ ਗਿਆ ਕਿ ਹਿੰਦੀ ਸਮਝ ਨਹੀਂ ਆਤੀ, ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਉੱਥੇ ਗੱਲਬਾਤ ਹੋਈ ਸੀਗੀ, ਕੀ ਪੂਰਾ ਮਾਮਲਾ ਸੀਗਾ, ਤੁਸੀਂ ਵੀ ਉੱਥੇ ਪਹੁੰਚੇ ਹੋਏ ਸੀਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਨੇ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆ ਕੇ ਸੋਲਾਂ ਸੌ ਕਰੋੜ ਰੁਪਈਆ ਦੀ ਰਾਸ਼ੀ ਜਿਹੜੀ ਹੈ ਹੜ੍ਹ ਜਿਹੜੇ ਆਏ ਹੜ੍ਹ ਪੀੜਤਾਂ ਵਾਸਤੇ ਉਹਨਾਂ ਨੇ ਦਿੱਤਾ। ਔਰ ਦੇਖੋ, ਜੇ ਤੁਸੀਂ ਮੁੰਡੀਆਂ ਸਾਹਿਬ ਦੀ ਗੱਲ ਕਰੋ ਵੀ ਮੁੰਡੀਆਂ ਸਾਹਿਬ ਨੇ ਜੋ ਕਿਹਾ ਹੈ, ਦੇਖੋ ਇਹ ਝੂਠੇ ਲੋਕ ਨੇ, ਝੂਠ ਬੋਲਣ ਵਾਲੇ ਲੋਕ ਨੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਇਹ ਗੱਲ ਕਹੀ ਕਿ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਵੇ ਉਹ ਪੰਜਾਬ ਨੂੰ ਦਿੱਤਾ ਜਾ ਰਿਹਾ ਹੁਣ, ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੇ ਚੀਫ ਸੈਕਟਰੀ ਨੇ ਉਹਨਾਂ ਨੇ ਸਾਰਾ ਪੰਜਾਬ ਦਾ ਦੌਰਾ ਕਰਕੇ ਜਾਂ ਆਪਣੇ ਅਫਸਰਾਂ ਦੇ ਕੋਲੋਂ ਰਿਪੋਰਟ ਲੈ ਕੇ ਉਹਨਾਂ ਨੇ ਤਕਰੀਬਨ ਤੇਰ੍ਹਾਂ ਸੌ ਕਰੋੜ ਰੁਪਏ ਦੀ ਡਿਟੇਲ ਬਣਾ ਕੇ ਰੱਖੀ ਸੀ, ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਜਿਹੜਾ ਹੜ੍ਹ ਆਏ ਪੰਜਾਬ ਦੇ ਵਿੱਚ, ਉਹ ਉਹਦੇ ਨਾਲ ਨੁਕਸਾਨ ਦਾ ਮਤਲਬ ਵੀ ਸਾਡਾ ਤੇਰ੍ਹਾਂ ਹਜ਼ਾਰ ਕਰੋੜ ਰੁਪਇਆ। ਔਰ ਮੋਦੀ ਜੀ ਨੇ ਕਹਿ ਤਾ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਤੁਹਾਡੇ ਕੋਲ ਆਲਰੇਡੀ ਪੰਜਾਬ ਦੇ ਕੋਲ ਹੈਗਾ ਹੜ੍ਹ ਪੀੜਤਾਂ ਵਾਸਤੇ, ਕਿਉਂਕਿ ਆਫਤ ਦਾ ਜਿਹੜਾ ਸਟੇਟਾਂ ਨੂੰ ਪੈਸੇ ਮਿਲਦੇ ਨੇ ਉਹ ਬਾਰਾਂ ਹਜ਼ਾਰ ਕਰੋੜ ਰੁਪਇਆ ਆਲਰੇਡੀ ਪੰਜਾਬ ਸਰਕਾਰ ਕੋਲ ਪਿਆ ਹੈ। ਉਹ ਕਹਿੰਦੇ ਨੇ ਸੋਲਾਂ ਸੌ ਕਰੋੜ ਰੁਪਇਆ ਆ ਤੁਸੀਂ ਤੁਹਾਨੂੰ ਹੁਣ ਦੇ ਦਿੱਤਾ ਹੋਰ, ਉਸ ਤੋਂ ਬਾਅਦ ਵੀ ਜੇ ਜ਼ਰੂਰਤ ਹੋਏਗੀ ਤੇ ਭਾਰਤੀ ਜਨਤਾ ਪਾਰਟੀ, ਸੈਂਟਰ ਦੀ ਸਰਕਾਰ ਪੰਜਾਬ ਵਾਸਤੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਤੁਹਾਨੂੰ ਮਕਾਨ ਬਣਾਉਣ ਵਾਸਤੇ ਪੈਸੇ ਚਾਹੀਦੇ ਨੇਗੇ, ਤੁਹਾਨੂੰ ਹੋਰ ਮਿਲ ਜਾਣਗੇ। ਜੇ ਤੁਹਾਨੂੰ ਫਸਲ ਵਾਸਤੇ ਪੈਸੇ ਚਾਹੀਦੇ ਨੇਗੇ, ਉਹ ਮਿਲ ਜਾਣਗੇ। ਜੋ ਵੀ ਹੋਰ ਖਰਚਾ ਹੋਏਗਾ ਅਸੀਂ ਹੋਰ ਵੀ ਦੇਣ ਨੂੰ ਤਿਆਰ ਹਾਂ, ਪਰ ਬਾਰਾਂ ਹਜ਼ਾਰ ਕਰੋੜ ਰੁਪਈਆ ਪਹਿਲਾਂ ਪਿਆ, ਸੋਲਾਂ ਸੌ ਕਰੋੜ ਰੁਪਈਆ ਤੁਹਾਨੂੰ ਹੋਰ ਦੇ ਦਿੱਤਾ ਅਤੇ ਹੋਰ ਜ਼ਰੂਰਤ ਪਏਗੀ ਤਾਂ ਅਸੀਂ ਉਹ ਵੀ ਦੇਵਾਂਗੇ। ਔਰ ਇਹ ਮੁੰਡੀਆ ਸਾਹਿਬ ਨੇ ਜਦੋਂ ਉੱਠ ਕੇ ਮੈਂ ਜੋ ਸੁਣਨਾ ਚਾਹ ਰਿਹਾ ਕਿ ਜੀ ਮੈਂ ਉਹਨਾਂ ਨੂੰ ਮੋਦੀ ਸਾਹਿਬ ਨੂੰ ਕਿਹਾ ਵੀ ਸਾਡਾ ਸੋਲਾਂ ਸੌ ਕਰੋੜ ਰੁਪਈਏ ਨਾਲ ਸਾਡਾ ਕੁਛ ਨਹੀਂ ਬਣਨਾ, ਵੀ ਨੁਕਸਾਨ ਜ਼ਿਆਦਾ ਹੈ, ਅਤੇ ਉਹ ਕਹਿ ਰਹੇ ਸੀ ਬਾਰਾਂ ਹਜ਼ਾਰ ਕਰੋੜ ਰੁਪਇਆ ਤੁਹਾਡੇ ਕੋਲ ਇੱਕ ਪਿਆ, ਤੁਸੀਂ ਉਹਦੀ ਗੱਲ ਕਰੋ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਵੀ ਤੁਹਾਡੇ ਕੋਲ ਪਿਆ, ਤੁਸੀਂ ਉਹ ਖਰਚ ਕਰੋ, ਔਰ ਕੁਛ ਤੁਹਾਨੂੰ ਸੋਲਾਂ ਸੌ ਕਰੋੜ ਰੁਪਈਆ ਹੋਰ ਦੇ ਦਿੱਤਾ। ਔਰ ਇਹ ਜਿਹੜੀ ਕਹਿੰਦੇ ਨੇ ਵੀ ਹਿੰਦੀ ਸਮਝ ਨਹੀਂ ਆਤੀ, ਦੇਖੋ ਇਹ ਗੱਲ ਨੂੰ ਘੁਮਾਉਣ ਵਾਲੇ ਲੋਕ ਨੇ, ਝੂਠੇ ਲੋਕ ਨੇ, ਗੁੰਮਰਾਹ ਕਰਨਾ ਚਾਹੁੰਦੇ ਨੇ। ਉਹ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਗੱਲ ਇਹ ਪੰਜਾਬੀ ਵੀਰਾਂ ਨੂੰ ਨਹੀਂ ਸੀ ਪਤਾ, ਪੰਜਾਬ ਦੇ ਲੋਕਾਂ ਨੂੰ ਨਹੀਂ ਸੀ ਪਤਾ ਕਿ ਇੱਕ ਆਫਤਾਂ ਦਾ ਬਾਰਾਂ ਹਜ਼ਾਰ ਕਰੋੜ ਰੁਪਈਆ ਸੈਂਟਰ ਸਰਕਾਰ ਦੇ ਕੋਲ ਆਲਰੇਡੀ ਹੈਗਾ, ਸੈਂਟਰ ਸਰਕਾਰ ਨੇ ਦਿੱਤਾ ਹੋਇਆ। ਇਹ ਜਦੋਂ ਇਹਨਾਂ ਨੇ ਤੇਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ ਤੇ ਉਹ ਮੋਦੀ ਸਾਹਿਬ ਨੇ ਪੂਰੀ ਡਿਟੇਲ ਦੱਸੀ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਪਿਆ ਤੇ ਆਹ ਤੁਹਾਨੂੰ ਹੋਰ ਦੇ ਦਿੱਤਾ ਵੀ ਤੁਸੀਂ ਖਰਚ ਕਰੋ। ਔਰ ਉਸ ਨੂੰ ਗੱਲ ਨੂੰ ਵੀ ਇਹ ਅਸੀਂ ਬਾਰਾਂ ਹਜ਼ਾਰ ਕਰੋੜ ਦਾ ਲੋਕਾਂ ਨੂੰ ਕੀ ਜਵਾਬ ਦੇਵਾਂਗੇ ਵੀ ਕਿਉਂ ਨਹੀਂ ਲਗਾਇਆ ਗਿਆ, ਕਿਉਂ ਨਹੀਂ ਦੇ ਰਹੇ।
ਉਨੱਤੀ ਕਰੋੜ ਹੋ ਗਿਆ,
ਨਹੀਂ, ਬਾਰਾਂ ਹਜ਼ਾਰ ਕਰੋੜ ਤੇ ਸੋਲਾਂ ਸੌ ਕਰੋੜ ਰੁਪਈਆ, ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਈਆ ਬਣਦਾ।
ਤੇਰਾਂ ਹਜ਼ਾਰ ਛੇ ਸੌ।
ਇਹ ਸਿਰਫ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਗੱਲ ਤੋਂ ਇਹਨਾਂ ਨੂੰ ਇਸ ਚੀਜ਼ ਦੀ ਤਕਲੀਫ ਹੋਈ ਵੀ ਅਸੀਂ ਬਾਰਾਂ ਹਜ਼ਾਰ ਕਰੋੜ ਰੁਪਏ ਜਿਹੜਾ ਮੋਦੀ ਜੀ ਨੇ ਕਹਿ ਤਾ ਵੀ ਅਸੀਂ ਇਹਦਾ ਹਿਸਾਬ ਕਿੱਥੋਂ ਦੇਵਾਂਗੇ। ਤੇ ਇਸ ਕਰਕੇ ਇਹ ਹਿੰਦੀ ਮੈਂ ਮੈਂਨੇ ਬੋਲਾ ਹੈ, ਐਸੇ ਬੋਲਾ ਹੈ, ਵੈਸੇ ਬੋਲਾ ਹੈ, ਇਹ ਝੂਠ ਬੋਲ ਰਿਹਾ ਹੈ, ਬਿਲਕੁਲ ਗੁੰਮਰਾਹ ਕਰ ਰਿਹਾ ਦੇਸ਼, ਝੂਠ ਬੋਲ ਰਿਹਾ। ਇਹਦੇ ਜਿਹੜੀਆਂ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਨੇ, ਇਹ ਪੰਜਾਬ ਸਾਰਾ ਜਾਣਦਾ ਹੈ ਵੀ ਇਹ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਪਹਿਲੋਂ ਵੀ ਇਹਨਾਂ ਨੇ ਗੁੰਮਰਾਹ ਕੀਤਾ ਔਰ ਹੁਣ ਵੀ ਕਰਨਾ ਚਾਹੁੰਦੇ ਨੇ। ਮੁੰਡੀਆ ਸਾਹਿਬ, ਮੈਂ ਅੱਜ ਤੁਹਾਡੇ ਚੈਨਲਾਂ 'ਤੇ ਦੇਖ ਰਿਹਾ ਸੀ, ਬੜੇ ਤੁਹਾਡਾ ਪ੍ਰੈਸ ਵਾਲਾ ਕਹਿ ਰਿਹਾ ਸੀ ਨਹੀਂ ਨਹੀਂ ਮੁੰਡੀਆ ਸਾਹਿਬ ਇਮੋਸ਼ਨਲ ਨਾ ਹੋਵੋ, ਤੁਸੀਂ ਬਹੁਤ ਇਮੋਸ਼ਨਲ, ਤੁਸੀਂ ਰੋ ਕਿਉਂ ਰਹੇ ਹੋ। ਦੇਖੋ ਡਰਾਮਾ, ਚੋਰ ਚੋਰੀ ਕਰਕੇ ਰੋ ਰਿਹਾ ਕਿਉਂਕਿ ਚੋਰੀ ਕਰਕੇ ਫੜਿਆ ਗਿਆ। ਜਿਸ ਤਰੀਕੇ ਦੇ ਨਾਲ ਇਹਨੇ ਆਪਣੇ ਏਰੀਏ ਦੇ ਵਿੱਚ ਮਾਈਨਿੰਗ ਕੀਤੀ ਹੈ, ਇਹਦੇ ਏਰੀਏ 'ਚ ਜਾ ਕੇ ਪਿੰਡਾਂ 'ਚ ਪੁੱਛ ਲਓ, ਇਹਦੇ ਏਰੀਏ ਦੇ ਵਿੱਚ ਦੇਖੋ ਬੰਨ ਟੁੱਟ ਗਿਆ ਪਿੰਡ 'ਚ, ਔਰ ਉਹਦੇ ਵਿੱਚ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਜਿੰਨਾ ਵੀ ਕੰਮ ਕੀਤਾ ਉੱਥੋਂ ਦੇ ਜਿਹੜੇ ਜ਼ਿਮੀਂਦਾਰ ਮੇਰੇ ਲੋਕ ਸੀ, ਜਿਨ੍ਹਾਂ ਵੀਰਾਂ ਦਾ ਘਰ ਵੀ ਢਹਿ ਗਏ, ਫਸਲਾਂ ਵੀ ਤਬਾਹ ਹੋ ਗਈਆਂ, ਜ਼ਮੀਨਾਂ ਵੀ ਹੜ੍ਹ 'ਚ ਰੁੜ ਗਈਆਂ, ਉਹ ਲੋਕ ਆ ਕੇ ਸ਼ਹਿਰ ਨੂੰ ਬਚਾਉਂਦੇ ਰਹੇ, ਬੰਨ੍ਹ ਨੂੰ ਲਗਾਉਂਦੇ ਰਹੇ। ਸਾਨੂੰ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਹਾਂ। ਔਰ ਇਹ ਮੁੰਡੀਆਂ ਵਰਗੇ ਲੋਕ ਜਿਹੜੇ ਸੁਣ ਰਹੇ, ਮੈਂ ਸਾਡੇ ਨਾਲ ਹੱਥ ਨਹੀਂ ਮਿਲਾਇਆ, ਸਾਡੇ ਮੋਬਾਈਲ ਬਾਹਰ ਰੱਖਤੇ। ਦੇਖੋ ਪ੍ਰੋਟੋਕਾਲ ਦੇ ਮੁਤਾਬਕ ਨਾਲ ਅਫਸਰ ਹੁੰਦੇ ਨੇ, ਉਹ ਜੋ ਪ੍ਰੋਟੋਕਾਲ ਹੁੰਦਾ ਉਹਦੇ ਮੁਤਾਬਕ ਉਹ ਸਾਰਾ ਕਰਦੇ ਨੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੱਥ ਜੋੜ ਕੇ, ਤੁਸੀਂ ਦੇਖੋ ਉਹਨਾਂ ਨੇ ਹਰ ਜਗ੍ਹਾ ਦੇ ਉੱਪਰ ਹੱਥ ਜੋੜ ਕੇ ਸਭ ਨੂੰ ਮਿਲ ਰਹੇ ਨੇ, ਹੱਥ ਜੋੜ ਕੇ ਸਾਰਿਆਂ ਨਾਲ ਗੱਲ ਕਰ ਰਹੇ ਨੇ, ਔਰ ਹੱਥ ਨਹੀਂ ਮਿਲਾਇਆ।
ਮੈਂ ਤੇ ਇਸ ਟਾਈਮ ਮੁੰਡੀਆ ਸਾਹਿਬ ਨੂੰ ਕਹਿਣਾ ਕੁਛ ਨਹੀਂ ਚਾਹੁੰਦਾ। ਜੇ ਪੰਜਾਬ ਕੁਛ ਹੋਰ ਜਗ੍ਹਾ ਤੁਸੀਂ ਗੱਲ ਕਰਦੇ ਤੇ ਤੁਹਾਡੇ ਨਾਲ ਹੱਥ ਮਿਲਾਏਗਾ ਕੌਣ? ਜਿਹਨੇ ਤੁਹਾਡੇ ਨਾਲ ਹੱਥ ਮਿਲਾਉਣਾ ਹੈ।
ਤੇ ਕਹਿੰਦੇ ਪ੍ਰਧਾਨ ਮੰਤਰੀ ਜੀ ਨੇ ਪਹਿਲੇ ਹੱਥ ਅੱਗੇ ਕੀਤਾ ਜੀ, ਉਹਨਾਂ ਨੇ ਹੱਥ ਜੋੜਤੇ।
ਦੇਖੋ, ਪਤਾ ਨਹੀਂ ਕੀ ਹੋਇਆ, ਇਹ ਤੇ ਉਹਨੂੰ ਪਤਾ ਹੋਏਗਾ। ਇਹ ਨਾ ਪਤਾ ਕਿ ਉਹ ਉਹ ਕਹਿੰਦਾ ਝੂਠ,
ਚਲੋ, ਅੱਛਾ ਚਲੋ, ਇਹ ਇਹ ਦੱਸ ਦਿਓ ਕਿ ਤੁਹਾਡੇ ਫੋਨ ਅੰਦਰ ਗਏ ਸੀਗੇ?
ਕਿਸੇ ਦੇ ਫੋਨ ਨਹੀਂ ਅੰਦਰ ਗਏ।
ਉਹਨਾਂ ਕਹਿੰਦੇ BJP ਵਾਲਿਆਂ ਨੇ, BJP BJP ਦੇ ਵਰਕਰ ਆਗੂ ਦੇ ਗਏ ਸੀ।
ਝੂਠਾ ਪ੍ਰਚਾਰ, ਝੂਠਾ ਪ੍ਰਚਾਰ ਕਰਨਾ, ਝੂਠੀਆਂ ਗੱਲਾਂ ਕਰਨੀਆਂ, ਇਹ ਸ਼ੋਭਾ ਨਹੀਂ ਦਿੰਦਾ। ਇਸ ਟਾਈਮ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਇਸ ਟਾਈਮ ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੰਨਾ ਨੁਕਸਾਨ ਹੋ ਚੁੱਕਾ ਹੈ ਔਰ ਅਸੀਂ ਅੱਜ ਵੀ ਰਾਜਨੀਤੀ ਕਰ ਰਹੇ ਹਾਂ, ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਹਾਂ, ਪੈਸੇ ਦਾ ਹਿਸਾਬ ਨਹੀਂ ਦੇ ਰਹੇ, ਲੋਕਾਂ ਨੂੰ ਸਹਾਇਤਾ ਪਹੁੰਚੇ। ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਦਿੱਤਾ ਹੈ, ਸੋਲਾਂ ਸੌ ਕਰੋੜ ਰੁਪਈਆ ਦਿੱਤਾ ਹੈ, ਉੱਧਰ ਧਿਆਨ ਨਹੀਂ ਹੈਗਾ। ਉਲਟਾ ਇੱਕ ਦੋ ਇਹਨਾਂ ਦੇ ਮੰਤਰੀ ਇਹ ਵੀ ਕਹਿ ਰਹੇ ਨੇ ਜੀ, ਇਹਨਾਂ ਦੀ ਜਿਹੜਾ ਬਾਰਾਂ ਹਜ਼ਾਰ ਕਰੋੜ ਦਿੱਤਾ ਉਹਦੀਆਂ ਸ਼ਰਤਾਂ ਬੜੀਆਂ ਲਗਾ ਦਿੰਦੇ ਨੇ, ਸੋਲਾਂ ਹਜ਼ਾਰ ਸੋਲਾਂ ਸੌ ਕਰੋੜ ਰੁਪਏ ਦਿੱਤਾ ਉਹਨਾਂ ਦੀ ਸ਼ਰਤਾਂ ਬੜੀਆਂ ਲਗਾ ਦਿੰਦੇ ਨੇ। ਦੇਖੋ, ਸ਼ਰਤਾਂ ਤਾਂ ਲੱਗਣਗੀਆਂ, ਜਿਸ ਕੰਮ ਵਾਸਤੇ ਪੈਸੇ ਆਏ ਨੇ ਉਸ ਕੰਮ 'ਤੇ ਪੈਸੇ ਲੱਗਣੇ ਚਾਹੀਦੇ ਨੇ। ਤੁਸੀਂ ਉਹ ਸ਼ਰਤਾਂ ਪੂਰੀਆਂ ਕਿਉਂ ਨਹੀਂ ਕਰਦੇ? ਇਹ ਕਹਿੰਦੇ ਨੇ ਸਾਨੂੰ ਰੌਲਾ ਇਸ ਚੀਜ਼ ਦਾ ਹੈ ਵੀ ਸਾਨੂੰ ਪੈਸੇ ਡਾਇਰੈਕਟ ਦੇ ਦਿਓ, ਅਸੀਂ ਉਹਦੀ ਐਡਾਂ ਲਗਾਈਏ, ਅਸੀਂ ਉਹਨਾਂ ਵਾਸਤੇ ਕਾਰਾਂ ਖਰੀਦੀਏ, ਅਸੀਂ ਆਪਣੇ ਜਿਹੜੇ ਮੰਤਰੀ ਨੇ, ਸੰਤਰੀ ਨੇ, ਉਹਨਾਂ ਦੀ ਜੇਬਾਂ ਭਰੀਏ। ਇਹ ਚਾਹੁੰਦੇ ਨੇ, ਉਹ ਕੰਮ ਕਰਨਾ ਚਾਹੁੰਦੇ ਨੇ। ਇਹ ਇਹ ਨਹੀਂ ਚਾਹੁੰਦੇ ਵੀ ਸ਼ਰਤਾਂ ਨਾਲ ਸਾਨੂੰ ਪੈਸਾ ਹੁਣ ਮਿਲਿਆ ਤਾਂ ਸ਼ਰਤਾਂ ਦੇ ਮੁਤਾਬਕ ਲਗਾਉਣਾ ਪੈਣਾ ਹੈ। ਜਿੰਨੀ ਦੇਰ ਸ਼ਰਤਾਂ ਪੂਰੀਆਂ ਨਹੀਂ ਕਰਨਗੀਆਂ, ਠੀਕ ਹੋ ਸਕਦਾ ਪੈਸਾ ਨਾ ਖਰਚ ਕਰ ਸਕਦੇ ਹੋਣ, ਪਰ ਜਿਸ ਕੰਮ ਵਾਸਤੇ ਮਿਲਿਆ ਜੇ ਉਹ ਤੁਸੀਂ ਸ਼ਰਤਾਂ ਪੂਰੀਆਂ ਕਰੋਗੇ, ਉਹਨਾਂ ਲੋਕਾਂ ਨੂੰ ਦਿਓਗੇ ਤੇ ਕੌਣ ਨਾ ਕਰੇਗਾ? ਦਿਓ ਨਾ, ਤੁਹਾਡੇ ਕੋਲ ਤੁਹਾਡੇ ਖਜ਼ਾਨੇ 'ਚ ਪੈਸੇ ਪਏ ਨੇ, ਦਿਓ ਉਹਨਾਂ ਨੂੰ ਪੈਸੇ।
ਇਹ ਕਹਿੰਦੇ ਕਿ ਕੈਬਨਿਟ ਮਿਨਿਸਟਰ ਮੁੰਡੀਆ ਦਾ ਬਿਆਨ ਹੈ ਕਿ ਪੰਜਾਬ ਨੂੰ ਜਿਹੜਾ ਪੈਕੇਜ ਦਿੱਤਾ ਹੈ, ਪੰਜਾਬ ਦੀ ਅਪਮਾ ਅਪਮਾਨ ਲਈ ਦਿੱਤਾ ਗਿਆ ਵਾ, ਕਿ ਹੋਰ ਵੀ ਦੇ ਸਕਦੇ ਸੀ ਵੱਧ।
ਦੇਖੋ, ਮੁੰਡੀਆਂ ਸਾਹਿਬ ਜਿਹੜਾ ਕਰ ਰਹੇ ਨੇ, ਡਰਾਮਾ ਕਰ ਰਹੇ ਨੇ। ਮੁੰਡੀਆਂ ਸਾਹਿਬ ਕਹਿ ਰਹੇ ਨੇ ਵੀਹ ਹਜ਼ਾਰ ਕਰੋੜ ਚਾਹੀਦਾ ਅਤੇ ਉਹਨਾਂ ਦੇ ਨਾਲ ਚੀਫ ਸੈਕਟਰੀ ਜਿਹੜੇ ਉਹਨਾਂ ਦੇ ਅਫਸਰ ਨੇ ਉਹ ਤੇਰਾਂ ਹਜ਼ਾਰ ਕਰੋੜ ਰੁਪਇਆ ਮੰਗ ਰਹੇ ਨੇ। ਅਫਸਰਾਂ ਨੇ ਡਿਟੇਲ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਅਤੇ ਮੁੰਡੀਆਂ ਸਾਹਿਬ ਉੱਥੇ ਵੀਹ ਹਜ਼ਾਰ ਕਰੋੜ ਕਰੋੜ ਰੁਪਇਆ ਮੰਗਦੇ ਪਏ ਨੇ। ਪਹਿਲੋਂ ਤਾਂ ਮੈਂ ਮੁੰਡੀਆਂ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਸੱਤ ਹਜ਼ਾਰ ਕਰੋੜ ਰੁਪਇਆ ਫਾਲਤੂ ਕਾਹਦਾ ਮੰਗਦੇ ਪਏ ਹੋ? ਜਾਂ ਤੁਸੀਂ ਚੀਫ ਸੈਕਟਰੀ ਕੋਲ ਵੀਹ ਹਜ਼ਾਰ ਕਰੋੜ ਰੁਪਏ ਦੀ ਰਿਪੋਰਟ ਬਣਾ ਕੇ ਲੈ ਕੇ ਜਾਓ। ਅਤੇ ਜੇ ਮੋਦੀ ਜੀ ਨੇ ਰਿਪੋਰਟ ਦੇਖਦਿਆਂ ਹੋਇਆਂ ਸਾਰਾ ਉਹਨਾਂ ਦਾ ਬਾਰਾਂ ਹਜ਼ਾਰ ਕਰੋੜ ਇੱਕ ਪਿਆ ਵੇ, ਸੋਲਾਂ ਸੌ ਕਰੋੜ ਰੁਪਇਆ ਇੱਕ ਦੇ ਦਿੱਤਾ, ਸਾਢੇ ਤੇਰਾਂ ਹਜ਼ਾਰ ਕਰੋੜ ਰੁਪਇਆ ਤੁਹਾਨੂੰ ਦੇ ਦਿੱਤਾ, ਅਤੇ ਤੁਹਾਨੂੰ ਹੋਰ ਕੀ ਚਾਹੀਦਾ? ਮੁੰਡੀਆਂ ਸਾਹਿਬ ਨੂੰ ਖਤਰਾ ਹੈ। ਮੁੰਡੀਆਂ ਸਾਹਿਬ ਇਸ ਕਰਕੇ ਰੌਲਾ ਪਾ ਰਹੇ ਨੇ ਕਿਉਂਕਿ ਮੁੰਡੀਆਂ ਸਾਹਿਬ ਨੇ ਜਿੰਨਾ ਮਾਈਨਿੰਗ ਦੇ ਵਿੱਚ, ਕਿਉਂਕਿ ਉੱਥੇ ਜਿਹੜੇ ਕਿਸਾਨ ਮੇਰੇ ਵੀਰ ਬੈਠੇ ਸੀ ਉਹ ਕਹਿੰਦੇ ਜੀ ਸਾਡਾ ਜਿਹੜਾ ਪੰਜਾਬ ਤਬਾਹ ਹੋਇਆ ਇਹ ਆਮ ਆਦਮੀ ਪਾਰਟੀ ਦੇ ਜਿਹੜੀ ਮਾਈਨਿੰਗ ਕੀਤੀ ਹੈ ਉਹਦੇ ਕਰਕੇ ਹੋਇਆ। ਇਹ ਜਦੋਂ ਪੁਰਾਣੀਆਂ ਸਰਕਾਰਾਂ ਦੇ ਟਾਈਮ ਗੱਲਾਂ ਕਰਦੇ ਸੀ ਵੀ ਅਸੀਂ ਵੀਹ ਹਜ਼ਾਰ ਕਰੋੜ ਰੁਪਇਆ ਅਸੀਂ ਰੇਤੇ 'ਚੋਂ ਕਮਾਵਾਂਗੇ, ਤਿੰਨ ਤਿੰਨ ਸਾਲ ਹੋ ਗਏ, ਸੱਠ ਹਜ਼ਾਰ ਕਰੋੜ ਰੁਪਇਆ ਬਣਦਾ, ਕਿੱਥੇ ਹੈਗਾ ਉਹ? ਮੁੰਡੇ ਸਾਹਿਬ ਉਹਦਾ ਹਿਸਾਬ ਦੇ ਦਿਓ। ਔਰ ਪੈਸੇ ਕਮਾਏ ਇਹਨਾਂ ਨੇ ਇਹਨਾਂ ਦੀ ਜੇਬਾਂ 'ਚ। ਔਰ ਜ਼ਿਮੀਂਦਾਰਾਂ ਨੇ ਕਿਹਾ, ਉੱਥੇ ਮੇਰੇ ਵੀਰਾਂ ਨੇ ਕਹਿੰਦੇ ਵੀ ਇਹਨਾਂ ਦੀ ਮਾਈਨਿੰਗ ਦੀ ਵਜ੍ਹਾ ਕਰਕੇ ਸਾਡਾ ਅੱਜ ਪੰਜਾਬ ਤਬਾਹ ਹੋਇਆ। ਇਹ ਹੁਣ ਜਦੋਂ ਸਾਡੇ ਪ੍ਰਦੇਸ਼ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ, ਅਸ਼ਵਨੀ ਸ਼ਰਮਾ ਜੀ ਸਾਡੇ ਪ੍ਰਦੇਸ਼ ਦੇ ਪ੍ਰਧਾਨ, ਉਹਨਾਂ ਨੇ ਕਿਹਾ ਵੀ ਅਸੀਂ ਇਸ ਦੀ ਸੀ ਬੀ ਆਈ ਦੀ ਜਾਂਚ ਕਰਾਵਾਂਗੇ, ਇਹਦੀ ਇਨਕੁਆਇਰੀ ਕਰਾਵਾਂਗੇ ਵੀ ਕਿੰਨੀ ਇਹਨਾਂ ਨੇ ਮਾਈਨਿੰਗ ਕੀਤੀ ਹੈ। ਅਤੇ ਉਹਦੇ ਵਿੱਚ ਕੌਣ ਫਸਦਾ? ਇਹਨਾਂ ਦੇ ਮੁੰਡੀਆਂ ਸਾਹਿਬ। ਮੁੰਡੀਆਂ ਸਾਹਿਬ ਜਿਹੜਾ ਰੋ ਰਹੇ ਨੇ ਨਾ, ਉਹ ਆਉਣ ਵਾਲੇ ਟਾਈਮ ਨੂੰ ਰੋ ਰਹੇ ਨੇ। ਆਉਣ ਵਾਲਾ ਟਾਈਮ ਉਹਨਾਂ 'ਤੇ ਕਿੰਨਾ ਕੁ ਭਾਰਾ ਆਉਣ ਵਾਲਾ, ਉਹਦੇ 'ਤੇ ਰੋ ਰਹੇ ਨੇ, ਕਿਉਂਕਿ ਉਹਨਾਂ ਨੂੰ ਜਿਹੜਾ ਉਹਨਾਂ ਨੇ ਹਜ਼ਾਰਾਂ ਕਰੋੜਾਂ ਰੁਪਈਆ ਦਾ ਮਾਈਨਿੰਗ ਕੀਤੀ ਹੈ, ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਲੁੱਟ ਕੇ ਕੇਜਰੀਵਾਲ ਨੂੰ ਦਿੱਤਾ ਹੈ, ਉਹਦਾ ਹਿਸਾਬ ਦੇਣਾ ਪੈਣਾ। ਇਹ ਉਹਦੇ ਕਰਕੇ ਰੋ ਰਹੇ ਨੇ। ਇਹ ਉਸੇ ਗੱਲ ਕਰਕੇ ਜ਼ਿਆਦਾ ਰੋ ਰਹੇ ਨੇ ਵੀ ਪੈਸੇ ਕੱਟ ਦਿੱਤੇ ਨੇ, ਵੀ ਲੋਕਾਂ ਦਾ ਧਿਆਨ ਹੋਰ ਪਾਸੇ ਲੱਗ ਜਾਵੇ। ਬਾਰਾਂ ਹਜ਼ਾਰ ਕਰੋੜ ਰੁਪਈਆ ਇੱਕ ਦੇ ਦਿੱਤਾ, ਸੋਲਾਂ ਸੌ ਕਰੋੜ ਸੋਲਾਂ ਸੌ ਕਰੋੜ ਰੁਪਈਆ ਇੱਕ ਦੇ ਦਿੱਤਾ, ਅਤੇ ਜੋ ਤੁਹਾਡੀ ਡਿਮਾਂਡ ਸੀ ਤੁਹਾਡੇ 'ਤੇ ਪੂਰੀ ਹੋ ਗਈ। ਹੁਣ ਤੁਸੀਂ ਜੋ ਤੁਹਾਡਾ ਚੀਫ ਸੈਕਟਰੀ ਕਹਿੰਦਾ, ਤੁਸੀਂ ਉਹਦੇ ਕੋਲੋਂ ਉਹਦੇ ਨਾਲੋਂ ਵੀ ਸੱਤ ਹਜ਼ਾਰ ਕਰੋੜ ਰੁਪਈਆ ਫਾਲਤੂ ਮੰਗਦੇ ਪਏ ਹੋ। ਤੁਹਾਡੀ ਇੱਕ ਜ਼ੁਬਾਨ ਨਹੀਂ, ਸਰਕਾਰ ਤੁਹਾਡੀ, ਅਫਸਰ ਤੁਹਾਡੇ, ਪਰ ਜ਼ੁਬਾਨ ਤੁਹਾਡੇ ਜੋ ਤੁਸੀਂ ਡਿਮਾਂਡ ਹੈ ਤੁਹਾਡੀ ਸਾਰਿਆਂ ਦੀ ਲਹਿਦਾ ਲਹਿਦਾ। ਇੱਕੋ ਹੀ ਮਕਸਦ ਇਹਨਾਂ ਦਾ, ਪੰਜਾਬ ਨੂੰ ਲੁੱਟਣਾ। ਜਿਸ ਤਰੀਕੇ ਦੇ ਨਾਲ ਕੇਜਰੀਵਾਲ ਐਂਡ ਕੰਪਨੀ ਨੇ ਪੰਜਾਬ ਨੂੰ, ਦੇਸ਼, ਚੰਡੀਗੜ੍ਹ, ਦਿੱਲੀ ਨੂੰ ਲੁੱਟਿਆ, ਉਸੇ ਤਰਜ਼ 'ਤੇ ਹੀ ਇਹ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ। ਅੱਜ ਭਗਵੰਤ ਮਾਨ ਦੀ ਦੱਸੋ ਕੌਣ ਸੁਣਦਾ? ਭਗਵੰਤ ਮਾਨ ਨੂੰ ਹਸਪਤਾਲ ਠੀਕ ਹੈ ਬਿਮਾਰ ਹੋ, ਕਹਿੰਦੇ ਮੈਂ ਬਿਮਾਰ ਹੋ ਗਿਆ, ਬਿਮਾਰ ਹੋ ਗਏ ਹੋਣਗੇ, ਬਿਮਾਰ ਹੋ ਕੇ ਚਲੇ ਗਏ। ਕਿਉਂ ਹੋ ਗਏ ਬਿਮਾਰ, ਇਹ ਸਾਰੇ ਜਾਣਦੇ ਨੇ, ਕਿਉਂਕਿ ਨਸ਼ਾ ਪੱਤਾ ਹੀ ਇੰਨਾ ਕਰਨਾ ਹੈ ਤੇ ਫਿਰ ਬਿਮਾਰ ਹੋਣਾ ਹੀ ਹੈ। ਨਸ਼ਾ ਕਿਉਂ ਕਰਨਾ ਹੈ? ਕਿ ਉਹਨਾਂ ਦੀ ਸੁਣਵਾਈ ਹੈ ਨਹੀਂ। ਸੁਣਵਾਈ ਕਿਉਂ ਨਹੀਂ ਹੈਗੀ? ਕਿ ਕੇਜਰੀਵਾਲ ਜੀ ਜੋ ਕਹਿੰਦੇ ਨੇ ਉਹ ਉਹਨਾਂ ਨੂੰ ਕਰਨਾ ਪੈਂਦਾ। ਦੇਖੋ, ਪੰਜਾਬ ਦੇ ਲੋਕਾਂ ਨੇ ਜਿਹੜੀ ਵੋਟ ਪਾਈ ਸੀ ਉਹ ਭਗਵੰਤ ਮਾਨ ਨੂੰ ਪਾਈ ਸੀ, ਬਦਲਾਅ ਲਈ ਪਾਈ ਸੀ, ਉਹ ਕੇਜਰੀਵਾਲ ਨੂੰ ਸੀ ਪਾਈ।
ਬਦਲਾਅ ਲਈ
ਕੇਜਰੀਵਾਲ ਨੂੰ ਤਾਂ ਸਾਰੇ ਦੁਨੀਆ ਜਾਣਦੀ ਸੀ ਵੀ ਇਹ ਪਹਿਲਾਂ ਦਿੱਲੀ ਨੂੰ ਲੁੱਟਦਾ ਪਿਆ, ਸਿਸੋਦੀਆ ਦਾ ਸਾਰਿਆਂ ਨੂੰ ਪਤਾ ਸੀ ਵੀ ਇਹ ਲੁੱਟਦਾ ਪਿਆ। ਔਰ ਜਦੋਂ ਦੇਖੋ ਉਹਨੂੰ ਜੇਲ੍ਹਾਂ 'ਚ ਗਏ ਨੇ, ਦਿੱਲੀ ਦਿੱਲੀ ਵਾਲਿਆਂ ਨੂੰ ਪਤਾ ਚੱਲਿਆ ਵੀ ਇਹਨਾਂ ਨੇ ਦਿੱਲੀ ਨੂੰ ਲੁੱਟਿਆ, ਉਹਨਾਂ ਨੇ ਹਰਾ ਦਿੱਤਾ। ਅੱਜ ਉਹ ਦਿੱਲੀ 'ਚੋਂ ਹਾਰ ਕੇ ਪੰਜਾਬ 'ਚ ਕੀ ਕਰਨ ਆ ਰਹੇ ਨੇ? ਦਿੱਲੀ ਜਾ ਕੇ ਬੈਠਣ ਨਾ, ਦਿੱਲੀ ਨੂੰ ਸੰਭਾਲਣ, ਅਗਲੇ ਅਗਲੀ ਤਿਆਰੀ ਕਰਨ। ਜੇ ਇਮਾਨਦਾਰ ਸੀ, ਕੁਛ ਨਹੀਂ ਸੀ ਕੀਤਾ ਤੇ ਦਿੱਲੀ ਵਾਲਿਆਂ ਨੂੰ ਸਮਝਾਉਣ ਜਾ ਕੇ, ਪੰਜਾਬ ਕਿਉਂ ਆਉਣਾ ਪੈ ਗਿਆ? ਪੰਜਾਬ ਵਿੱਚ ਕੋਠੀਆਂ ਕਿਉਂ ਲੈਣੀਆਂ ਪੈ ਗਈਆਂ? ਦਿੱਲੀ ਦੇ ਲੋਕਾਂ ਨੂੰ ਚੇਅਰਮੈਨੀਆਂ ਦੇ ਪੰਜਾਬ 'ਚ ਦੇ ਰਹੇ ਨੇ, ਕਿਉਂ ਦੇ ਰਹੇ ਨੇ? ਪੰਜਾਬ ਦੇ ਲੋਕ ਕਿੱਥੇ ਜਾਣਗੇ? ਇਹ ਭਗਵੰਤ ਮਾਨ ਜੀ ਨੂੰ ਇਸ ਚੀਜ਼ ਦਾ ਦੇਖੋ, ਪੰਜਾ ਪੰਜਾਬੀ ਹੈ ਭਗਵੰਤ ਮਾਨ, ਇਸ ਚੀਜ਼ ਦੀ ਉਹ ਬਰਦਾਸ਼ਤ ਨਹੀਂ ਕਰ ਸਕਦਾ। ਉਹ ਬਰਦਾਸ਼ਤ ਨਹੀਂ ਕਰ ਸਕਦਾ, ਖਾ ਪੀ ਜ਼ਿਆਦਾ ਲੈਂਦਾ, ਖਾ ਪੀ ਜ਼ਿਆਦਾ ਲੈਂਦਾ ਅਤੇ ਜੋ ਹਾਲਾਤ ਨੇ ਉਹਨਾਂ ਦੇ ਉਹ ਸਾਰੇ ਇਸ ਟਾਈਮ ਪੰਜਾਬ ਜਾਣ ਰਿਹਾ।
ਕੀ ਲੱਗਦਾ ਨਹੀਂ ਕਿ ਵੀਹ ਕਰੋੜ ਦੀ ਅ, ਰਕਮ ਘੱਟ, ਸੋਲਾਂ ਸੌ ਕਰੋੜ ਦੀ ਰਕਮ ਘੱਟ ਹੈ ਜਾਂ ਵੀਹ ਕਰੋੜ ਜ਼ਿਆਦਾ ਦੇਣਾ ਚਾਹੀਦਾ ਜਾਂ ਵੀਹ ਕਰੋੜ ਤੋਂ ਵੱਧ ਦੇਣਾ ਚਾਹੀਦਾ ਸੀਗਾ?
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਵੀ ਤੇਰਾਂ ਹਜ਼ਾਰ ਕਰੋੜ ਦੇ ਉਹਨਾਂ ਦੇ ਚੀਫ ਸੈਕਟਰੀ ਮੰਗ ਰਹੇ ਨੇ ਤੇ ਉਹਨਾਂ ਨੂੰ ਤੇਰਾਂ ਹਜ਼ਾਰ ਕਰੋੜ ਤੋਂ ਵੱਧ ਉਹਨਾਂ ਨੂੰ ਪੈਸਾ ਉਹਨਾਂ ਦੇ ਕੋਲ ਆਲਰੇਡੀ ਪਿਆ ਹੋਇਆ, ਤੇ ਉਹਨੂੰ ਖਰਚਾ ਨਾ ਕਿਉਂ ਨਹੀਂ ਖਰਚ ਰਹੇ?
ਹਾਂ। ਅੱਛਾ, ਪਿਛਲੇ ਬਿਆਨ ਵੀ ਆਇਆ ਸੀਗਾ, ਕਹਿੰਦੇ ਕਿ ਅ, ਅਸੀਂ ਪੈਸਾ ਮੰਗ ਰਹੇ ਪੰਜਾਹ ਹਜ਼ਾਰ ਕੁਛ ਅ, ਹੈਗੇ ਆ, ਬਕਾਇਆ ਹੈਗਾ ਕੇਂਦਰ ਸਰਕਾਰ ਵੱਲੋਂ, ਉਹ ਸਾਡਾ ਦਿੱਤਾ ਨਹੀਂ ਹਾਲੇ ਤੱਕ।
ਦੇਖੋ, ਉਹਦੇ ਬਾਰੇ ਵੀ ਅੱਜ ਮੈਨੂੰ ਸੁਨੀਲ ਜਾਖੜ ਜੀ ਨੇ ਸਾਰਾ ਪ੍ਰੈਸ ਕਾਨਫਰੰਸ ਦੇ ਵਿੱਚ ਬਿਆਨ ਦਿੱਤੇ ਨੇ। ਇਹ ਝੂਠ ਬੋਲ ਰਹੇ ਨੇ, ਮੈਂ ਤੁਹਾਨੂੰ ਕੋਈ ਗੁੰਮਰਾਹ ਕਰ ਰਹੇ ਨੇ। ਅੱਠ ਦਾ ਸੱਠ ਮੰਗ ਰਹੇ ਨੇ, ਅੱਠ ਕਾਹਦਾ ਮੰਗ ਰਹੇ ਨੇ? ਉਹ ਵੀ ਕਹਿੰਦੇ ਜੀ ਸਾਡਾ ਜੀ ਐਸ ਟੀ ਦੇ ਟਾਈਮ ਜਿਹੜਾ ਸਾਡਾ ਤੋਂ ਬਾਅਦ ਸਾਨੂੰ ਜਿਹੜੇ ਇਨਕਮ ਘੱਟ ਹੋਈ, ਉਸ ਤੋਂ ਬਾਅਦ ਪਹਿਲੋਂ ਸਾਨੂੰ ਜ਼ਿਆਦਾ ਹੁੰਦੀ ਸੀ, ਸਾਨੂੰ ਉਹਦੇ ਕਰਕੇ ਸਾਨੂੰ ਅੱਠ ਹਜ਼ਾਰ ਦੇ ਦਿਓ, ਅੱਠ ਦਾ ਇਹ ਸੱਠ ਬਣਾਉਣ ਵਾਲੇ। ਇਹ ਦੇਖੋ, ਇਹਨਾਂ ਦੇ ਬਾਰੇ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਗੱਲ ਕਰਨੀ ਮੇਰਾ ਖਿਆਲ ਬੇਵਕੂਫੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਦੇ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ, ਇਹਨੂੰ ਹੁਣ ਪੰਜਾਬ ਦੇ ਲੋਕ ਜਿਹੜੇ ਲੁੱਟਣ ਨਹੀਂ ਦੇਣਗੇ। ਅੱਜ ਤੁਸੀਂ ਦੇਖੋ, ਇਹ ਕਿਸਾਨਾਂ ਦੀ ਗੱਲ ਕਰਨ ਵਾਲਾ ਭਗਵੰਤ ਮਾਨ, ਕੇਜਰੀਵਾਲ, ਤੇ ਅੱਜ ਇਹਨਾਂ ਨੂੰ ਕਿਸਾਨ ਹੀ ਜਿਹੜੇ ਹੈਗੇ ਨੇ ਉਹਨਾਂ ਨੂੰ ਆਪਣੇ ਪਿੰਡਾਂ 'ਚ ਨਹੀਂ ਵੜਨ ਦਿੰਦੇ ਪਏ। ਕਿਸਾਨਾਂ ਨਾਲ ਇੰਨੇ ਝੂਠੇ ਵਾਅਦੇ ਕੀਤੇ, ਤੁਹਾਡੇ ਕਰਜ਼ੇ ਮਾਫ ਕਰ ਦਿਆਂਗੇ, ਦੋਸਤੋ ਕਿਹਦਾ ਕਰਜ਼ਾ ਮਾਫ ਹੋ ਗਿਆ? ਭੈਣਾਂ ਨੂੰ ਕਿਹਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਦੇ, ਕਿਹਦਾ ਕਿਹਨੂੰ ਦੇ ਦਿੱਤਾ? ਮੁਰਗੀਆਂ ਦੇ, ਬੱਕਰੀਆਂ ਦੇ ਮਰੀਆਂ ਦੇ ਪੈਸੇ ਤੁਹਾਨੂੰ ਦੇਵਾਂਗੇ। ਦੱਸੋ, ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਉਸ ਟਾਈਮ ਇਹਨਾਂ ਨੇ ਇਹ ਗੱਲ ਕਹੀ, ਕਿਹਨੂੰ ਇਹਨਾਂ ਨੇ ਦਿੱਤਾ?
ਹੂੰ ਮਤਲਬ ਹੁਣ ਵੀ ਲੋਲੀਪੌਪ ਆ,
ਬਿਲਕੁਲ ਹੰਡਰਡ ਪਰਸੈਂਟ ਇਹ ਅੱਜ ਵੀ ਲਾਰੇ ਨੇ।
ਹੁਣ ਵੀ ਲਾ ਰਹੇ। ਅੱਜ ਜਿਹੜਾ ਕਿਹਾ ਗਿਆ ਅੱਜ।
ਔਰ ਇਹ ਪਿੰਡ ਦੇ ਪਿੰਡ ਦੇ ਕਿਸਾਨਾਂ ਨੇ, ਜਿਹੜੇ ਕੁਝ ਕਿਸਾਨ ਉੱਥੇ ਜਿਹੜੇ ਆਏ ਸੀ, ਉਹਨਾਂ ਨੇ ਆਪਣੇ ਆਪਣੇ ਜਿਹੜੇ ਰਾਏ ਦਿੱਤੀ ਮੋਦੀ ਜੀ ਨੂੰ। ਉਹਨਾਂ ਨੇ ਕਿਹਾ ਵੀ ਤੇਈ ਦਾ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਸੀ ਮੋਦੀ ਜੀ, ਸਾਨੂੰ ਅੱਜ ਤੱਕ ਮਿਲਿਆ ਨਹੀਂ। ਤੇ ਮੋਦੀ ਜੀ ਕਹਿ ਕੇ ਗਏ ਨੇ ਕਿ ਅਫਸਰਾਂ ਦੇ ਨਾਲ ਮੈਂ ਮੀਟਿੰਗ ਮੇਰੀ ਹੋਣੀ ਹੈ, ਮੈਂ ਇਹਦੀ ਇਨਕੁਆਇਰੀ ਕਰਾਂਗਾ ਵੀ ਉਹ ਪੈਸਾ ਕਿਉਂ ਨਹੀਂ ਮਿਲਿਆ। ਉਹ ਵੀ ਇਹਨਾਂ ਨੇ ਐਡਾਂ ਦੇ ਲਗਾਤੇ। ਦੇਖੋ, ਇਹ ਕਹਿੰਦੇ ਨੇ ਜੀ ਸਾਨੂੰ ਸ਼ਰਤਾਂ ਨਾਲ ਸੈਂਟਰ ਪੈਸੇ ਸਰਕਾਰ ਦਿੰਦੀ ਹੈ, ਸ਼ਰਤਾਂ ਨਾਲ ਦਿੰਦੀ ਹੈ। ਸ਼ਰਤਾਂ ਨਾਲ ਤਾਂ ਦਿੰਦੀ ਵੀ ਤੁਸੀਂ ਪੈਸੇ ਐਡਾਂ ਨਾਲ ਲਗਾ ਦਿਓ, ਆਪਣੇ ਮੰਤਰੀਆਂ ਦੇ ਜੇਬਾਂ ਨਾ ਭਰੋ, ਇਸ ਕਰਕੇ ਐਡਾਂ ਦਿੰਦੇ ਨੇ। ਕਿਉਂ ਤੁਸੀਂ ਪੰਜਾਬ ਨੂੰ ਲੁੱਟ ਕੇ ਖਾ ਗਏ? ਤੁਹਾਡੇ ਆ ਮੁੰਡੀਆ ਵਰਗਾ ਬੰਦਾ ਜਿਹੜਾ ਕੱਲ੍ਹ ਰੋਂਦਾ ਪਿਆ ਸੀ, ਅੱਜ ਤੁਹਾਡੇ ਪ੍ਰੈਸ ਵਾਲੇ ਦੇ ਸਾਹਮਣੇ ਇੱਕ ਡਰਾਮੇ ਕਰਦਾ ਪਿਆ ਸੀ, ਡਰਾਮੇ ਕਰ ਕਰਕੇ ਦਿਖਾਉਂਦਾ ਪਿਆ ਸੀ। ਮੁੰਡੀਆ ਸਾਹਿਬ ਨੂੰ ਬੜੀ ਜਲ ਬੜੀ ਜਲਦੀ ਜੇਲ੍ਹ 'ਚ ਜਾਣਾ ਪਏਗਾ ਔਰ ਇਸ ਬੰਦੇ ਦੀ ਜ਼ਮਾਨਤ ਵੀ ਨਹੀਂ ਹੋਣੀ। ਜਿਸ ਤਰੀਕੇ ਦੇ ਨਾਲ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ ਨਾ ਪੰਜਾਬ ਦੇ ਵਿੱਚ, ਅੱਜ ਜੇ ਹੜ੍ਹ ਆਏ ਨੇ, ਕਰੋੜਾਂ ਰੁਪਏ ਦਾ ਜੇ ਨੁਕਸਾਨ ਹੋਇਆ ਤਾਂ ਉਹਦਾ ਜ਼ਿੰਮੇਵਾਰ ਮੁੰਡੀਆ ਹੈ।
ਤੇ ਦੇਖੋ ਸਾਹਿਬ, ਨੀਲੋਂ ਨਹਿਰ ਖਾਲੀ ਪਈ ਸੀਗੀ ਜਿਹੜੀ ਰਾਜਸਥਾਨ ਨੂੰ ਜਾਂਦੀ ਆ, ਉਹ ਖਾਲੀ ਪਈ ਸੀ ਨਹਿਰ, ਉਹਦੇ ਵਿੱਚ ਹੀ ਸੁੱਟ ਸਕਦੇ ਸੀ ਪਾਣੀ ਜੇਕਰ ਹੜ੍ਹਾਂ ਦੀ ਜੇਕਰ ਗੱਲ ਕਰ ਰਹੇ ਹੋ।
ਨਹਿਰਾਂ ਦਾ ਪਾਣੀ ਔਰ ਜਿਹੜੇ ਦਰਿਆ ਦੇ ਪਾਣੀ ਹੁੰਦੇ ਨੇ, ਇਹ ਉਹਨਾਂ ਦਾ ਰਸਤੇ ਅਲੱਗ ਅਲੱਗ ਹੁੰਦੇ ਨੇ, ਠੀਕ ਹੈ ਨਾ? ਔਰ ਦਰਿਆ ਦੇ ਜਿਹੜੇ ਅੱਜ ਦੇਖੋ ਦਿੱਲੀ ਪਾਣੀ ਗਿਆ, ਪੰਜਾਬ ਵਿੱਚ ਪਾਣੀ ਗਿਆ, ਤੇ ਕੱਲ੍ਹ ਨੂੰ ਦਿੱਲੀ ਵਾਲੇ ਕਹਿਣਗੇ ਜੀ ਤੁਸੀਂ ਨਹਿਰਾਂ 'ਚ ਪਾ ਦਿੰਦੇ। ਦਿੱਲੀ 'ਚ ਤੇ ਸੈਂਟਰ ਸਰਕਾਰ ਬੈਠੀ ਹੈ ਨਾ, ਦਿੱਲੀ 'ਚ ਵੀ ਤਾਂ ਪਾਣੀ ਗਿਆ ਨਾ ਜੀ। ਜਿਹੜੇ ਸਮੁ ਦਰਿਆ ਨੇ, ਦਰਿਆਵਾਂ ਦੇ ਵਿੱਚ ਜਦੋਂ ਪਾਣੀ ਖੋਲ੍ਹਦੇ ਨੇ ਅਤੇ ਉਹ ਦਰਿਆਵਾਂ 'ਚ ਜਾਂਦਾ। ਸਤਲੁਜ ਦਰਿਆ 'ਚ ਸਾਡੇ ਪਾਣੀ ਆਇਆ, ਬਾਕੀ ਵੀ ਜਿਹੜੇ ਸਾਡੇ ਦਰਿਆ ਨੇ ਉਹਨਾਂ 'ਚ ਵੀ ਪਾਣੀ ਆਇਆ। ਉਹ ਇਹ ਪਾਣੀ ਦਰਿਆਵਾਂ 'ਚ ਹੀ ਖੋਲ੍ਹਦੇ ਨੇ। ਦੇਖੋ, ਸਾਡੇ ਜਦੋਂ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਸੀ, ਉਸ ਟਾਈਮ ਜਿਹੜੇ ਦਰਿਆ ਸੀ ਸਾਫ਼ ਕੀਤੇ ਜਾਂਦੇ ਸੀ। ਬਾਦਲ ਸਾਹਿਬ ਅਸੀਂ ਉਸ ਟਾਈਮ ਦੇਖਦੇ ਰਹੇ ਹਾਂ, ਸਪੈਸ਼ਲ ਮਹੀਨਾ ਦੋ ਮਹੀਨੇ ਪਹਿਲੋਂ ਬਰਸਾਤਾਂ ਤੋਂ ਜਿਹੜੇ ਬੰਨ੍ਹ ਸੀ ਉਹਨਾਂ 'ਤੇ ਉਹਨਾਂ ਦੀ ਰਿਪੇਅਰ ਕਰਨੀ ਹਰ ਸਾਲ ਇੱਦਾਂ ਹੁੰਦਾ ਸੀ, ਕਿਉਂਕਿ ਬਰਸਾਤ ਦਾ ਮੌਸਮ, ਬਰਸਾਤ ਉਦੋਂ ਵੀ ਹੁੰਦੀ ਸੀ। ਪਰ ਇਹ ਜਦੋਂ ਦੇ ਸਾਢੇ ਤਿੰਨ ਸਾਲ ਹੋ ਗਏ ਹੋਣੇ ਇਹਨਾਂ ਨੂੰ, ਸਾਢੇ ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਦੇ ਵਿੱਚ ਇਹਨਾਂ ਨੂੰ ਦੱਸੋ ਤੁਸੀਂ ਕਿਹੜੇ ਡੈਮ ਸਾਫ਼ ਕੀਤੇ, ਕਿਹੜੇ ਤੁਸੀਂ ਬੰਨ੍ਹ ਬੰਨੇ?
ਮੁਰੰਮਤ ਵੀ ਚਾਹੀਦੀ।
ਕੋਈ ਮੁਰੰਮਤ ਇਹਨਾਂ ਨੇ ਕੀਤੀ। ਔਰ ਉਸ ਟਾਈਮ ਪੁਰਾਣੇ ਟਾਈਮ ਮੁਰੰਮਤਾਂ ਹੁੰਦੀਆਂ ਸੀ। ਅਠਾਸੀ ਦੇ ਵਿੱਚ Ludhiana 'ਚ ਪਾਣੀ ਆਇਆ ਸੀ, ਅਠਾਸੀ ਤੋਂ ਬਾਅਦ ਤੇਈ 'ਚ ਆਇਆ, ਉਦੋਂ ਇਹਨਾਂ ਦੀ ਸਰਕਾਰ ਕਿਉਂ ਆਇਆ? ਉਦੋਂ ਵੀ ਇਹੋ ਹੀ ਕਾਰਨ, ਮਾਈਨਿੰਗ ਹੋ ਰਹੀ ਸੀ, ਸਫਾਈਆਂ ਹੋ ਨਹੀਂ ਸੀ ਰਹੀਆਂ, ਬੰਨ ਪੱਕੇ ਕੀਤੇ ਨਹੀਂ ਜਾਣ, ਰਿਪੇਅਰ ਹੋ ਨਹੀਂ ਸੀ ਰਹੀ, ਪਾਣੀ ਆ ਗਿਆ। ਔਰ ਅੱਜ ਦੇਖੋ ਜਦੋਂ ਹੋਰ ਤੇਈ ਤੋਂ ਬਾਅਦ ਪੱਚੀ ਆਇਆ ਅਤੇ ਪੱਚੀ ਦੇ ਵਿੱਚ ਜੋ ਪੰਜਾਬ ਦੀ ਤਬਾਹੀ ਪਾਣੀ ਨੇ ਕੀਤੀ ਹੈ, ਉਹ ਸਾਰਾ ਦੇਸ਼ ਦੇਖ ਰਿਹਾ, ਸਾਰੇ ਪੰਜਾਬ ਦੇ ਲੋਕ ਦੇਖ ਰਹੇ ਨੇ। ਔਰ ਇਹ ਜਿਹੜੇ ਕਸੂਰਵਾਰ ਨੇ, ਇਹ ਆਮ ਆਦਮੀ ਪਾਰਟੀ, ਇਹ ਝੂਠੇ ਲੋਕ, ਪੰਜਾਬ ਨੂੰ ਲੁੱਟਣ ਵਾਲੇ ਲੋਕ, ਪੰਜਾਬ ਨੂੰ ਠੱਗਣ ਵਾਲੇ ਲੋਕ, ਪੰਜਾਬ ਨੂੰ ਬੇਵਕੂਫ ਬਣਾਉਣ ਵਾਲੇ ਲੋਕ, ਪੰਜਾਬ ਨੂੰ ਗੁੰਮਰਾਹ ਕਰਨ ਵਾਲੇ ਲੋਕ, ਇਹ ਆਮ ਆਦਮੀ ਪਾਰਟੀ ਦੇ ਲੋਕ ਨੇ।
ਅੱਛਾ, ਹੁਣ ਤੁਸੀਂ ਮੁੰਡਿਆਂ ਮੁੰਡਿਆਂ ਦੇ ਗੱਲ 'ਤੇ ਖੜ੍ਹੇ ਹੋ ਜਾਂ ਸੁਨੀਲ ਜਾਖੜ ਦੇ ਸਟੈਂਡ 'ਤੇ ਖੜ੍ਹੇ ਹੋ?
ਨਹੀਂ, ਸੁਨੀਲ ਜਾਖੜ ਜੀ ਦਾ ਕੀ ਸਟੈਂਡ ਹੈ? ਸੁਨੀਲ ਜਾਖੜ ਜੀ ਦਾ ਇੱਕੋ ਸਟੈਂਡ ਹੈ, ਅਸੀਂ ਆਪਣੇ ਪੰਜਾਬ ਦੀ ਸੇਵਾ ਕਰਨੀ ਹੈ, ਪੰਜਾਬ ਦੇ ਹੱਕ 'ਚ ਖੜ੍ਹੇ ਹਾਂ ਅਸੀਂ। ਪੰਜਾਬ ਦੇ ਵਿੱਚ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਏਗੀ, ਕੋਈ ਸੈਂਟਰ ਸਰਕਾਰ ਤੋਂ ਜ਼ਰੂਰਤ ਹੈ, ਉਹ ਪੂਰੀ ਹੋਏਗੀ। ਸੁਨੀਲ ਜਾਖੜ ਜੀ ਨੇ ਕਿਹਾ ਪੰਜਾਬ, ਅਸੀਂ ਪੰਜਾਬ ਦਾ ਇੱਥੇ ਵਰਕਰ ਬੈਠੇ ਨੇ ਭਾਰਤੀ ਜਨਤਾ ਪਾਰਟੀ ਦੇ, ਹਰ ਇੱਕ ਵਰਕਰ ਜਿਹੜਾ ਵੇ ਅੱਜ ਜ਼ਿਮੀਂਦਾਰਾਂ ਦੇ ਨਾਲ, ਜਿਹੜੀ ਜਿਹੜੀ ਜਗ੍ਹਾ 'ਤੇ ਪਾਣੀ ਆਇਆ ਉਹਨਾਂ ਦੇ ਨਾਲ ਹੈ। ਅਸੀਂ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨਾਲ ਕੰਮ ਕਰਨ ਨੂੰ ਤਿਆਰ ਹਾਂ।
ਜਿਵੇਂ ਮੁਰਗੀਆਂ ਦੇ ਮੁ- ਮੁਆਵਜ਼ੇ ਮਿਲੇ ਨੇ, ਉੱਦਾਂ ਖੇਤ ਦੇ ਵੀ ਮੁਆਵਜ਼ੇ ਮਿਲੂਗੇ?
ਆਮ ਆਦਮੀ ਪਾਰਟੀ ਤਾਂ ਉਦਾਂ ਹੀ ਆਏਗੀ।
ਕਹਿੰਦੇ ਭਗਵੰਤ ਮਾਨ ਦਾ ਭਗਵੰਤ ਮਾਨ ਦਾ ਬਿਆਨ ਸੀਗਾ, ਕਹਿੰਦੇ ਤੁਸੀਂ ਪੀਟੀਸੀ ਤੋਂ ਸੁਖਬੀਰ ਬਾਦਲ ਦੇ ਸੁਖਬੀਰ ਸੁਖਬੀਰ ਬਾਦਲ ਨੂੰ ਪੁੱਛ ਲਓ ਜਾ ਕੇ ਜੇਕਰ ਮੁ- ਮੁਰਗੀਆਂ ਮੁਆਵਜ਼ਾ।
ਆਮ ਆਦਮੀ ਪਾਰਟੀ ਉਹੀ ਗੱਲ ਹੈ ਨਾ, ਆਮ ਆਦਮੀ ਪਾਰਟੀ ਦਾ ਤੇ ਉਹੀ ਵਿਚਾਰ ਨੇ ਜਿਹੜੇ ਉਹ ਕੱਲ੍ਹ ਕਹਿ ਰਹੇ ਨਾ ਵੀ ਪੈਸੇ ਸਾਨੂੰ ਇਹ ਮੁੰਡੀਆਂ, ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਜਿੰਨੇ ਲੁਟੇਰੇ ਨੇ, ਇਹ ਰੌਲਾ ਕਿਸ ਚੀਜ਼ ਦਾ ਹੈ ਕਿ ਪੈਸੇ ਸਿੱਧੇ ਪੰਜਾਬ ਨੂੰ ਦੇ ਦਿਓ, ਪੰਜਾਬ ਉਹ ਜਿੱਥੇ ਮਰਜ਼ੀ ਖਰਚੇ, ਪੰਜਾਬ ਦੀ ਮਰਜ਼ੀ ਹੈ, ਪੰਜਾਬ ਉਹ ਮਕਾਨਾਂ 'ਤੇ ਲਾਵੇ, ਪੰਜਾਬ ਉਹ ਐਡਾਂ 'ਤੇ ਲਾਵੇ, ਪੰਜਾਬ ਉਹ ਜ਼ਮੀਨਾਂ 'ਤੇ ਲਾਵੇ, ਉਹ ਪੰਜਾਬ ਦੀ ਮਰਜ਼ੀ ਹੈ। ਪਰ ਮੋਦੀ ਜੀ ਮੋਦੀ ਜੀ ਮੋਦੀ ਜੀ ਤੇ ਇੱਦਾਂ ਨਹੀਂ ਹੋਣ ਦੇਣਗੇ।
ਕਰੋੜਾਂ ਰੁਪਏ ਗੱਡੀਆਂ ਆਈਆਂ ਕਹਿੰਦੇ, ਕਹਿੰਦੇ ਕਰੋੜਾਂ ਰੁਪਏ ਗੱਡੀਆਂ ਆਈਆਂ, ਲਗਜ਼ਰੀਆਂ ਗੱਡੀਆਂ ਲਈ ਤੇ ਆ।
ਮੋਦੀ ਜੀ ਤੇ ਮੋਦੀ ਜੀ ਤੇ ਕਹਿਣਗੇ ਵੀ ਜਿ ਜਿਸ ਚੀਜ਼ ਵਾਸਤੇ ਪੈਸਾ ਲਿਆ ਉਸ ਚੀਜ਼ 'ਤੇ ਪੈਸੇ ਲੱਗਣੇ ਚਾਹੀਦੇ ਨੇ।
ਨਹੀਂ, ਅ, ਕਰੋੜਾਂ ਰੁਪਏ ਕਹਿੰਦੇ ਗੱਡੀਆਂ ਆ ਰਹੀਆਂ ਅਫਸਰਾਂ ਲਈ ਤੇ ਲਗਜ਼ਰੀ ਗੱਡੀਆਂ ਆ ਰਹੀਆਂ।
ਸੜਕਾਂ ਟੁੱਟੀਆਂ ਪਈਆਂ,
ਗੱਲ ਤੇ ਗੱਲ ਤੇ ਹੋਈ ਨਾ, ਅੱਜ ਲੁਧਿਆਣੇ ਦਾ ਹਾਲ ਦੇਖ ਲਓ। ਅੱਜ ਕਿਸੇ ਵੀ ਏਰੀਏ ਚਲੇ ਜਾਓ, ਕਿਸੇ ਵੀ ਰੋਡ ਤੇ ਚਲੇ ਜਾਓ, ਮੈਨੂੰ ਇੱਕ ਵੀ ਲੁਧਿਆਣੇ ਦੀ ਰੋਡ ਸਹੀ ਦਿਖਾ ਦਿਓ। ਔਰ ਜਿਹੜੇ ਸਾਡੇ ਇੱਥੋਂ ਦੇ ਐਮ ਐਲ ਏ ਨੇ, ਉਹ ਕਹਿੰਦੇ ਜੀ ਅਸੀਂ ਵਿਕਾਸ ਹੀ ਬੜਾ ਕੀਤਾ। ਸ਼ਰਮ ਆਉਂਦੀ ਇਹਨਾਂ ਦੀ ਗੱਲ ਸੁਣ ਕੇ। ਇਹਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ, ਇਹਨਾਂ ਰਾਜਨੀਤੀ ਇੰਨੀ ਕੁ ਗੰਦੀ ਔਰ ਝੂਠੀ ਕਰਤੀ ਹੈ, ਲੋਕ ਮੇਰਾ ਖਿਆਲ ਹੈ ਵੋਟ ਪਾਉਣ ਤੋਂ ਹੀ ਡਰਨਗੇ। ਠੀਕ ਹੈ ਨਾ? ਜਿਹੜੇ ਇੰਨਾ ਝੂਠ, ਇੰਨਾ ਬਲਫ ਇਹ ਕਰ ਰਹੇ ਨੇ, ਸ਼ਰੇਆਮ ਸਾਹਮਣੇ ਖੱਡੇ ਪਏ ਨੇ, ਕਹਿਣਗੇ ਦੇਖੋ ਅਸੀਂ ਰਿਪੇਅਰ ਕੀਤੀ ਹੈ।
ਪੈਚ ਵਰਕ ਪੈਚ ਵਰਕ
ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਵਿੱਚ ਦੋ ਦੋ ਫੁੱਟ ਸਾਡੇ ਸੈਂਟਰ ਹਲਕੇ 'ਚ ਮੇਰੇ ਪਾਣੀ ਆ ਗਿਆ। ਐਮ ਐਲ ਏ ਜਾ ਰਿਹਾ, ਤੁਹਾਡੇ ਘਰ ਪਾਣੀ ਆਇਆ ਜੀ, ਤੁਹਾਡੇ ਘਰ ਪਾਣੀ ਦੇਖ ਲਓ ਜੀ, ਪਾਣੀ ਨਹੀਂ ਆਇਆ, ਮੈਂ ਬੜੀ ਮਿਹਨਤ ਕੀਤੀ ਜੀ, ਮੈਂ ਇੱਥੇ ਚੱਕਰ ਮਾਰਦਾ ਰਿਹਾ। ਦੂਜੇ ਦਿਨ ਦੋ ਦੋ ਫੁੱਟ ਪਾਣੀ ਆ ਗਿਆ। ਫਿਰ ਕਹਿੰਦੇ ਜੀ ਤੇ ਪਰਮਾਤਮਾ ਵੱਲੋਂ ਹੈ।
ਕਹਿੰਦੇ ਢੋਕਾ ਮੱਲਾ ਡੁੱਬ ਗਿਆ ਪੂਰਾ,
ਢੋਕਾ ਮੱਲ ਡੁੱਬ ਗਿਆ, ਤੁਹਾਡੇ ਸਾਹਮਣੇ ਡੁੱਬ ਗਿਆ। ਔਰ ਐਮ ਐਲ ਏ ਸਾਹਿਬ ਉਸ ਤੋਂ ਦੋ ਦਿਨ ਪਹਿਲਾਂ ਬੜਾ ਰੌਲਾ ਪਾਉਂਦੇ ਪਏ ਸੀ ਕਿ ਦੇਖ ਲਓ ਜੀ ਐਤਕਾਂ ਪਾਣੀ ਨਹੀਂ ਆਇਆ, ਮੈਂ ਬੜੀ ਮਿਹਨਤ ਕੀਤੀ ਹੈ, ਇਹ ਕੀਤਾ, ਮੈਂ ਉਹ ਕੀਤਾ ਹੈ। ਤੇ ਫਿਰ ਦੋ ਦਿਨ ਬਾਅਦ ਪਾਣੀ ਕਿੱਥੋਂ ਆ ਗਿਆ? ਝੂਠੇ ਲੋਕ, ਗੱਪਾਂ ਮਾਰਨੀਆਂ ਸਾਰਾ ਦਿਨ, ਸਿਰਫ ਇੱਕੋ ਹੀ ਗੱਲ ਹੈ, ਮੋਦੀ ਜੀ ਨੂੰ ਮੋਦੀ ਜੀ ਦੇ ਬਾਰੇ ਉਲਟ ਬੋਲਣਾ, ਆਪਣੇ ਆਪ ਨੂੰ ਆਪ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਮੋਦੀ ਦੀ ਗੱਲ ਕਰਨੀ, ਵੀ ਮੋਦੀ ਦੇ ਨਾਲ ਮੋਦੀ ਦੀ ਦੀ ਗੱਲ ਕਰਨ ਵਾਸਤੇ ਪਹਿਲੋਂ ਉਸ ਲੈਵਲ ਦੇ ਉੱਤੇ ਆਓ।
ਗੁੰਮਰਾਹ ਕਰਨਾ ਪੰਜਾਬ ਨੂੰ।
ਮੋਦੀ ਤੋਂ ਸਿਵਾ ਤੁਸੀਂ ਗੱਲ ਨਹੀਂ ਕਰਦੇ, ਕੀ ਰਾਜਨੀਤੀ ਕਰਦੇ ਪਏ ਨੇ? ਇਸੇ ਗੱਲੋਂ ਇਹਨਾਂ ਰਾਜਨੀਤੀ ਗੰਦੀ ਕਰਤੀ ਹੈ। ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਰਾਜ ਕਰ ਗਈ ਹੈ, ਇਹ ਰਾਜਨੀਤੀ ਦਾ ਬੇੜਾ ਗਰਕ ਕਰ ਗਈ ਹੈ, ਪੰਜਾਬ ਨੂੰ ਬਰਬਾਦ ਕਰ ਗਈ ਹੈ, ਪੰਜਾਬ ਨੂੰ ਖਾ ਗਈ ਹੈ। ਲੁਟੇਰੇ ਨੇ ਲੁਟੇਰੇ, ਚੋਰ ਇੱਕ ਨੰਬਰ ਦੇ। ਔਰ ਇਹਨਾਂ ਦੀ ਪੁਰਾਣੀਆਂ ਹਿਸਟਰੀਆਂ ਕੱਢ ਕੇ ਦੇਖ ਲਓ। ਆਪਾਂ ਨਾਂ ਤੇ ਚਲੋ ਕੀ ਲੈਣਾ, ਕੁਛ ਭਰਾ ਮੇਰੇ ਬਹੁਤ ਵਧੀਆ ਬੰਦੇ ਨੇ ਤੇ ਕੁਛ ਤੁਸੀਂ ਦੇਖ ਲਓ, ਸਾਰੀ ਦੁਨੀਆ ਜਾਣਦੀ ਹੈ। ਔਰ ਦੁਨੀਆ ਇਹਨਾਂ ਨੂੰ ਸਤਾਈ ਦੇ ਵਿੱਚ ਇਹਨਾਂ ਦੀ ਜ਼ਮਾਨਤਾਂ ਜ਼ਬਤ ਕਰੇਗੀ। ਜਿਸ ਤਰੀਕੇ ਦੇ ਨਾਲ ਇਹ ਪੰਜਾਬ ਨੂੰ ਗੁੰਮਰਾਹ ਕਰ ਰਹੇ ਨੇ, ਪੰਜਾਬ ਨੂੰ ਲੁੱਟਿਆ ਨਾ ਇਹਨਾਂ ਨੇ। ਦੇਖੋ ਲੋਕੀ ਸਾਡੇ ਕੋਲ ਆਉਂਦੇ ਨੇ, ਇਹ ਜੋ ਕਰਦੇ ਪਏ ਨੇ ਲੋਕੀ ਦੇ ਆਉਂਦੇ ਨੇ, ਲੋਕੀ ਉਹਦਾ ਰਿਕਾਰਡ ਦਿੰਦੇ ਪਏ ਨੇ ਔਰ ਸਾਡੇ ਕੋਲ ਹੈਗਾ। ਜਿਸ ਦਿਨ ਰੁਕੋ ਥੋੜ੍ਹੇ ਦਿਨ, ਤੁਹਾਨੂੰ ਦਿਆਂਗੇ ਰਿਕਾਰਡ, ਫਿਰ ਇਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਪੰਜਾਬ ਦੀ ਸੇਵਾ ਕੀਤੀ ਹੈ ਜਾਂ ਪੰਜਾਬ ਨੂੰ ਲੁੱਟਿਆ।
ਕਹਿੰਦੇ ਰਿਪੀਟ ਹੈ ਸਰਕਾਰ, ਰਿਪੀਟ ਹੈ ਦੋ ਹਜ਼ਾਰ ਸਤਾਈ 'ਚ ਚੈਲੰਜ ਹੈ।
ਉਹ ਕੁਛ ਵੀ ਕਹਿ ਸਕਦੇ ਨੇ।
ਕਹਿੰਦੇ ਰਿਪੀਟ ਹੈ ਸਰਕਾਰ ਦੁਬਾਰਾ।
ਮੈਂ ਕਹਿੰਦਾ ਜੀ ਇਹ ਕੁਛ ਵੀ ਕਹਿ ਸਕਦੇ ਨੇ।
ਅੱਛਾ,
ਇਹ ਜੋ ਕਹਿਣਗੇ ਅੱਜ ਦੀ ਡੇਟ ਤੁਹਾਨੂੰ ਸੁਣਨਾ ਪੈਣਾ, ਕਿਉਂਕਿ ਇਹਨਾਂ ਦੀ ਸਰਕਾਰ ਹੈ। ਤੁਸੀਂ ਫਿਰ ਇਹਨਾਂ ਨੂੰ ਮੈਨੂੰ ਤਾਂ ਸਵਾਲ ਕਰ ਰਹੇ, ਤੁਸੀਂ ਇਹਨਾਂ ਨੂੰ ਕਿਉਂ ਨਹੀਂ ਸਵਾਲ ਕਰਦੇ ਵੀ ਸਾਰਾ ਸ਼ਹਿਰ ਤੁਹਾਡਾ ਖੱਡਿਆਂ ਨਾਲ ਭਰਿਆ ਪਿਆ, ਸਾਰੇ ਸ਼ਹਿਰ 'ਚ ਤੁਹਾਡਾ ਪਾਣੀ ਆਇਆ ਪਿਆ ਤੇ ਤੁਸੀਂ ਅੱਛਾ ਡਿਵੈਲਪਮੈਂਟ ਕੀਤੀ, ਮਤਲਬ ਸਾਰੇ ਸ਼ਹਿਰ 'ਚ ਖੱਡੇ
ਕਹਿੰਦੇ ਡਿਵੈਲਪਮੈਂਟ ਆਈ, ਡਿਵੈਲਪਮੈਂਟ ਟੈਂਡਰ ਪਾਸ ਹੋਏ।
ਸਾਰੇ ਸ਼ਹਿਰ 'ਚ ਖੱਡੇ ਪਾਤੇ ਨੇ, ਸਾਰੇ ਸ਼ਹਿਰ 'ਚ ਪਾਣੀ ਪਾਣੀ ਕਰਤਾ ਹੈ, ਮਹੱਲਿਆਂ 'ਚ ਪਾਣੀ ਗੰਦਾ ਆ ਰਿਹਾ ਵੇ, ਇਹ ਇਹਨਾਂ ਦੀ ਡਿਵੈਲਪਮੈਂਟ ਹੈ ਤੇ ਇਸ ਕਰਕੇ ਇਹਨਾਂ ਨੂੰ ਜਿਹੜੇ ਲੋਕ ਵੋਟਾਂ ਪਾ ਕੇ ਜਿਤਾਉਣਗੇ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਜੀ। ਜੇ ਇਹਨਾਂ ਨੂੰ ਇੰਨੀ ਇਹਨਾਂ ਡਿਵੈਲਪਮੈਂਟ ਕੀਤੀ ਤੇ ਲੋਕੀ ਜਿਤਾਉਣਗੇ ਤਾਂ ਅਸੀਂ ਮੁਬਾਰਕਾਂ ਦੇ ਸਕਦੇ ਹਾਂ ਫਿਰ।
ਬਿਲਕੁਲ, ਇਹ ਮੁਬਾਰਕਬਾਦ ਦਿੰਦੇ ਹੋਏ ਨਜ਼ਰ ਆਏ ਅ, ਗੁਰਦੇਵ ਸਿੰਘ ਦੇਬੀ ਜੀ। ਉਹਨਾਂ ਦੇ ਵੱਲੋਂ ਕਿਹਾ ਗਿਆ ਹਰਦੀਪ ਸਿੰਘ ਮੁੰਡੀਆ ਜਿਹੜੇ ਕੀ ਹੈ ਝੂਠਾ ਹੀ ਸਰਕਾਰ ਹੈ, ਝੂਠ ਜਿਹੜੇ ਕਿ ਹਨੇਰਾ ਬੋਲਦੇ ਹੋਏ ਨਜ਼ਰ ਆਏ। ਤੇ ਹਰਦੀਪ ਸਿੰਘ ਮੁੰਡੀਆ ਦੇ ਵੱਲੋਂ ਵੀ ਨਿਸ਼ਾਨੇ ਕੱਸੇ ਗਏ ਪ੍ਰਧਾਨ ਮੰਤਰੀ ਦੇ ਉੱਤੇ ਕਿ ਅ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦਾ ਇਹ ਅਪਮਾਨ ਹੈ, ਸੋਲਾਂ ਸੌ ਕਰੋੜ ਰੁਪਏ ਦੇ ਕੇ ਵੀਹ ਹਜ਼ਾਰ ਕਰੋੜ ਦੇਣਾ ਚਾਹੀਦਾ ਸੀਗਾ, ਕਿਉਂਕਿ ਕਿਸਾਨ ਦੀ ਫਸਲ ਜਿਹੜੀ ਗਈ ਹੈ, ਪੁੱਤਾਂ ਵਾਂਗੂ ਪਸ ਪਾਲੀ ਕਿਸਾਨ ਦੇ ਵੱਲੋਂ ਫਸਲ, ਉਹ ਅੱਜ ਹੜ੍ਹਾਂ ਦੇ ਵਿੱਚ ਵਹਿ ਗਈ ਹੈ। ਤੇ ਉਸ ਤੋਂ ਬਾਅਦ BJP ਆਗੂਆਂ ਵੱਲੋਂ ਵੀ ਕਿਹਾ ਗਿਆ ਕਿ ਨਿਰੀ ਝੂਠੀ ਸਰਕਾਰ ਹੈ। ਜਦੋਂ ਰੇਤ ਮਾਈਨਿੰਗ ਹੋਈ ਸੀ ਉਦੋਂ ਮੁੰਡੀਆ ਸਾਹਿਬ ਕਿੱਥੇ ਸੀਗੇ? ਜਦੋਂ ਉੱਥੇ ਪਿੰਡ ਵਾਸੀ ਰੋਸ ਪ- ਰੋਸ ਕਰਦੇ ਪਏ ਸੀ, ਗੁੱਸੇ ਦੇ ਵਿੱਚ ਸੀਗੇ ਜੀ। ਅੱਜ ਰੇਤ ਨਾ ਮਾਈਨਿੰਗ ਨਾ ਹੋਈ ਹੁੰਦੀ ਤੇ ਅੱਜ ਇਹ ਖਮਿਆਜਾ ਜਿਹੜੇ ਕੀ ਆ ਪਿੰਡ ਵਾਸੀਆਂ ਨੂੰ ਨਾ ਭੁਗਤਣਾ ਪੈਂਦਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਨਾਲ ਯੂਮ ਰਿਪੋਰਟ। ਧੰਨਵਾਦ।